ਹੇ ਵਾਹਿਗੁਰੂ, ਤੰਦਰੁਸਤੀਆਂ ਰੱਖੀ ਮੇਰੇ ਮਾਲਕਾ, ਸੁੱਖ ਸ਼ਾਂਤੀ ਰੱਖੀ। ਰਮਣ, ਆ ਦੁੱਧ ਪੀ ਪੁੱਤ, ਲੈ ਬੈਠੀ ਹੋ।
ਹਾਂਜੀ ਮੰਮੀ।
ਆ ਦੁੱਧ ਦੀ ਘੁੱਟ ਭਰ ਲੈ ਪੁੱਤ, ਆ ਦੁੱਧ ਦੀ ਘੁੱਟ ਭਰ ਲਾ। ਤੱਤਾ ਕਰਕੇ ਲਿਆਈ ਸੀ, ਮੈਂ ਆਖਿਆ ਤੂੰ ਆਪਦੀ ਆਪ ਤਾਂ ਨਹੀਂ ਪੀਂਦੀ। ਆ ਲੈ ਪੀ।
ਇਹਦੀ ਕੀ ਲੋੜ ਸੀ ਮੰਮੀ? ਤੇ ਜੀ ਲਾ ਲਿਆ ਉੱਥੇ ਉਹਨੇ?
ਹਾਂ, ਉਹ ਕਹਿੰਦੀਆਂ ਤੁਸੀਂ ਵਗ ਜਾਓ, ਕੋਈ ਨਹੀਂ, ਅਸੀਂ ਜਾਂਦੀਆਂ ਉਹਨੂੰ ਘਰੇ ਛੱਡ ਜਾਂਗੀਆਂ। ਵਧੀਆ ਜੀ ਲਾ ਲਿਆ ਉੱਥੇ, ਉਹ ਤਾਂ ਖੇਡੀ ਜਾਂਦੀਆਂ ਉਹਦੇ ਨਾਲ।
ਮੈਨੂੰ ਤਾਂ ਐ ਸੀ ਕਿਤੇ ਰੋਂਦੀ ਨਾ ਹੋਵੇ।
ਨਹੀਂ ਨਹੀਂ ਨਹੀਂ, ਕੁਛ ਨਹੀਂ ਰੋਂਦੀ, ਵਧੀਆ ਠੀਕ ਠਾਕ ਹੈ। ਕੰਮ ਧੰਦਾ ਕਰਦੀਆਂ ਹੋਣਗੀਆਂ, ਦੂਰ ਹੋਣਗੀਆਂ। ਹੈਲੋ, ਹਾਂ ਕਿਵੇਂ ਐ? ਹੋਰ ਠੀਕ ਐ? ਤੂੰ ਤਾਂ ਯਾਦ ਕਰਨ ਨੂੰ ਰਹਿ ਗਈ, ਹੁਣ ਮੈਂ ਤਾਂ ਫਿਰ ਕਰਨਾ ਹੀ ਸੀਗਾ। ਹਾਂ, ਨਾਲੇ ਚੱਲ ਆਏ ਆ, ਰਮਨ ਦਾ ਜੀ ਲੱਗ ਜੂਗਾ, ਤੁਸੀਂ ਮਾਰ ਲਿਓ ਗੇੜਾ। ਨਾਲੇ ਉਹ ਕੁੜੀ ਦਾ ਫੋਨ ਆਇਆ ਸੀ, ਉਹ ਕਹਿੰਦੀ ਸੀ ਮੈਂ ਆਉਂਗੀ ਪਿੰਡ। ਜੇ ਖਾਂਦੀ ਹੋਵੇ ਫਿਰ 6 ਗ੍ਰਾਮ ਖੂਨ ਥੋੜੀ ਹੋਵੇ, ਖੂਨ ਤਾਂ ਫੇਰ ਹੀ ਵਧੇ। ਮੈਂ ਕਾਹਦੇ ਵਾਸਤੇ ਲਿਆ ਲਿਆ ਦਿੰਨੀ ਆ ਤੈਨੂੰ? ਤਾਂ ਲਿਆ ਲਿਆ ਦਿੰਨੀ ਆ ਵੀ ਚੱਲ ਕੁਛ ਖਾਵੇਂ ਪੀਵੇਂ ਤਾਂ ਕੋਈ ਖੂਨ ਦਾ ਕਮੀ ਨਾ ਰਵੇ। ਲੈ 6 ਗ੍ਰਾਮ ਕੋਈ ਖੂਨ ਹੁੰਦਾ ਪੁੱਤ ਖਾਣੇ ਦਾ? ਤੂੰ ਮੈਨੂੰ ਆਏ ਆਖੇਂਗਾ ਮਾਸੀ ਕੀ ਕਹਿੰਦੀ ਐ। ਮੈਂ ਤਾਂ ਤੈਨੂੰ ਪੁੱਤ ਕਦੇ ਆਪਦੇ ਪੁੱਤਾਂ ਵਾਂਗੂ ਹੀ ਸਮਝਦੀ ਐ। ਜਿਹੋ ਜਿਹਾ ਮੈਨੂੰ ਗੁਰਮੇਲ ਸੀ, ਉਹੋ ਜਿਹਾ ਮੈਨੂੰ ਤੂੰ ਐ।
ਹਾਂ ਮਾਸੀ, ਇਹ ਗੱਲ ਤਾਂ ਹੈਗੀ।
ਮੈਂ ਤਾਂ ਐ ਸੋਚਦੀ ਸੀ ਪੁੱਤ ਵੀ ਜੇ ਆਪਾਂ ਗੁਰਮੇਲ ਦੀ ਪੱਗ ਤੈਨੂੰ ਦੇ ਦਿਆਂ ਮੈਂ, ਮੇਰਾ ਵੀ ਫਰਜ਼ ਲਹਿ ਜੂ। ਮੇਰਾ ਵੇਖ ਕੋਈ ਪਤਾ ਨਹੀਂ ਕਿੰਨਾ ਕੁ ਚਿਰ ਮੈਂ
ਨਹੀਂ ਨਹੀਂ ਮਾਸੀ, ਹਾਂ ਗੱਲ ਨਾ ਲਿਆ ਦਿਮਾਗ 'ਚ, ਕਿਉਂ ਕਮਲ ਮਾਰਦੀ ਐ?
ਫਿਰ ਹੁਣ ਮੈਂ ਕੀ ਕਰਾਂ? ਮੇਰੇ ਦਿਮਾਗ 'ਚ ਪੁੱਤ ਇਹੋ ਜਿਹੀਆਂ ਗੱਲਾਂ ਆਉਂਦੀਆਂ, ਹੁਣ ਮੈਂ ਕਿੱਧਰ ਜਾਵਾਂ? ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਿਓ।
ਮਿਹਰ ਕਰੀ ਪਰਮਾਤਮਾ ਮੇਰੇ ਘਰ ਪਰਿਵਾਰ ਤੇ, ਤੱਤੀ ਵਾ ਨਾ ਲੱਗਣ ਦੇਈਂ ਮੇਰੇ ਘਰ ਪਰਿਵਾਰ ਨੂੰ।
ਤੰਦਰੁਸਤੀਆਂ ਰੱਖੀ ਮੇਰੇ ਮਾਲਕ।
ਮਿਹਰ ਕਰੀ ਪਰਮਾਤਮਾ।
ਵਾਹਿਗੁਰੂ ਸੱਚੇ ਪਾਤਸ਼ਾਹ।
ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀ।
ਮਿਹਰ ਕਰੀ ਪਰਮਾਤਮਾ, ਵਾਹਿਗੁਰੂ।
ਹੇ ਵਾਹਿਗੁਰੂ। ਦੇਖ ਲੈ ਰਮਨ, ਕਿੰਨੀ ਸ਼ਾਂਤੀ ਮਿਲਦੀ ਹੈ ਗੁਰੂ ਘਰ ਆ ਕੇ, ਹਨਾ?
ਹਾਂਜੀ ਮੰਮੀ।
ਹੇ ਵਾਹਿਗੁਰੂ।
ਜੋ ਕਰਨਾ ਹੁਣ ਵਾਹਿਗੁਰੂ ਨੇ ਕਰਨਾ।
ਮੰਮੀ, ਗਰਮੀ ਬਹੁਤ ਹੈ ਅੱਜ ਤਾਂ।
ਇਹ ਬੱਦਲਾਂ ਦਾ ਕਾਹ ਜਿਹਾ ਹੋਇਆ ਪਿਆ, ਐਂ ਲੱਗਦਾ ਜਿਵੇਂ ਕਿਸੇ ਪਾਸੇ ਮੀਂਹ ਆਊਗਾ। ਚੱਤ ਜਾਂ ਤਾਂ ਹੀ ਕਾਲੇ ਪਈ ਜਾਂਦਾ ਅੱਜ। ਲੈ ਆਹ ਬਿਮਾਰੀ ਪੈਣ ਨੇ ਫੇਰ ਬੰਦ ਕਰਤੀ।
ਹੋਰ ਮੰਮੀ, ਹੁਣ ਤਾਂ ਰੋਜ਼ 2-2 ਘੰਟੇ ਦਾ ਕੱਟ ਲੱਗਣ ਲੱਗ ਗਿਆ।
ਆ ਵੇਖ ਲੈ, ਨਿੱਤੀ ਸਿਆਪਾ ਇਹਨਾਂ ਦਾ ਆਹ ਹੋ ਜਾਂਦਾ ਹੈਗਾ। ਲੈ ਦੱਸ ਬੰਦਾ ਕਰੇ ਤਾਂ ਕੀ ਕਰੇ, ਨਾ ਕਿਤੇ ਬੈਠਣ ਨੂੰ ਥਾਂ ਨਾ ਖੜਨ ਨੂੰ, ਕਿੱਧਰ ਬੈਠੇ ਬੰਦਾ।
ਹੋਰ ਮੰਮੀ, ਜਵਾਕਾਂ ਦੇ ਘਰੇ ਵੀ ਔਖਾ ਹੀ ਹੋ ਜਾਂਦਾ ਹੈ। ਆਪਣੀਆਂ ਕੁੜੀਆਂ ਤਾਂ ਰੋਜ਼ ਕਹਿੰਦੀਆਂ ਕਿ ਮੰਮੀ ਇਨਵਰਟਰ ਕਦੋਂ ਲੈ ਕੇ ਆਉਣਾ ਹੈ।
ਕੋਈ ਨਹੀਂ, ਆ ਜਾਂਦੇ ਮਣੀ ਨੂੰ, ਫਿਰ ਕਰਦੇ ਆ ਸਲਾਹ, ਵੇਹਣੇ ਹੈਗੇ। ਚੱਲ ਲੈ ਆਵਾਂਗੇ, ਇਹਦੇ ਬਿਨਾਂ ਵੀ ਨਹੀਂ ਸਰਦਾਗਾ। ਆ ਅੱਗੇ ਵੇਖ ਲੈ, ਲੋਕ ਦਰਖਤਾਂ ਥੱਲੇ ਬਹਿ ਬਹਿ ਟਾਈਮ ਪਾਸ ਕਰ ਲੈਂਦੇ ਸੀ। ਪਤਾ ਨਹੀਂ ਭਾਈ ਹੁਣ ਸਰੀਰ ਹੀ ਇਹੋ ਜਿਹੇ ਹੋ ਗਏ, ਬਿੰਦ ਵੀ ਨਹੀਂ ਪੱਖੇ ਤੋਂ ਬਿਨਾਂ ਬੈਠਿਆ ਜਾਂਦਾ। ਇਹ ਸਰੀਰ ਹੀ ਇਹੋ ਜਿਹੇ ਹੋ ਗਏ। ਚੱਲ ਕਰਦੇ ਪੁੱਤ ਗੁੱਤ। ਚੱਲ ਚੰਗਾ ਹੋ ਗਿਆ ਸਕੂਲ ਜੇ ਲੱਗ ਗਏ ਆ, ਉੱਥੇ ਤਾਂ ਚੱਲ 3 ਵਜੇ ਦੇ ਤੱਕ ਆਰਾਮਦਾਰੀ ਚ ਜਵਾਕੜੀਆਂ ਬਹਿੰਦੀਆਂ। ਆਪ ਤਾਂ ਚੱਲ ਜਿਹੜਾ ਭੁੱਜਣਾ ਭੁੱਜਣਾ ਹੀ ਹੈ।
ਹੋਰ ਮੰਮੀ। ਤੇ ਮੰਮੀ, ਛੋਟੀ ਨੂੰ ਲੈ ਆਇਓ ਤੁਸੀਂ ਆਂਗਣਵਾੜੀ ਤੋਂ।
ਉਹ ਤਾਂ ਉੱਥੇ ਵੀ ਸਾਰਾ ਦਿਨ ਪੱਖਾ ਚੱਲਦਾ ਹੀ ਰਹਿੰਦਾ, ਉਹਨੂੰ ਮੈਂ ਲੈ ਆਉਂਗੀ ਕੋਈ ਨਹੀਂ, ਹਜੇ ਹੋਰ ਬਹਿ ਜਾਂਦੇ ਅੱਧਾ ਘੰਟਾ। ਜਦੋਂ ਛੁੱਟੀ ਜੀ ਦਾ ਟਾਈਮ ਹੋਇਆ ਨਾ, ਉਹ ਬਹੂ ਮੈਨੂੰ ਆਈ ਸੀ, ਕਹਿੰਦੀ ਛੁੱਟੀ ਜੀ ਦੇ ਟਾਈਮ ਤੇ ਲੈ ਕੇ ਜਾਇਆ ਕਰੋ।
ਅੱਛਾ, ਚਲੋ ਠੀਕ ਹੈ,
ਉੱਥੋਂ ਲੈ ਕੇ ਆਊਂ ਫਿਰ। ਕੋਈ ਨੀ ਟਿਕੀ ਰਹਿਣ ਦੇ ਇੱਥੇ ਤਾਂ ਫਿਰ ਉਹਨੇ ਗਰਮੀ 'ਚ ਹੀ ਮਰਨਾ।
ਲਿਆਓ,
ਆ ਚਾਹ ਕਰਕੇ ਨਾ ਚਾਹ ਦੀ ਘੁੱਟ ਕਰ ਲਈ ਚੰਗਾ।
ਬਣਵਾ ਲੈਂਦੇ ਮੰਮੀ।
ਆ ਰਮਣ ਇੱਧਰ ਬੈਠ, ਤੈਨੂੰ ਗੱਲ ਦੱਸਾਂ ਇੱਕ। ਉਹ ਜਿਹੜੀ ਆਂਗਣਵਾੜੀ ਵਾਲੀ ਬਹੂ ਹੈ ਨਾ, ਤੇ ਉਹ ਮੈਨੂੰ ਐਂ ਆਂਦੀ ਸੀਗੀ, ਉਹ ਕਹਿੰਦੀ ਹੈ ਕਿ ਜੇ ਤੁਸੀਂ ਇੱਕ ਇੱਕ ਕੁੜੀ ਦੇ ਨਾਂ ਹਜ਼ਾਰ ਹਜ਼ਾਰ ਰੁਪਏ ਜਮ੍ਹਾਂ ਕਰਵਾਓਗੇ ਤਾਂ ਓਨੇ ਪੈਸੇ ਸਰਕਾਰ ਦੇਊਗੀ। ਮੈਂ ਤਾਂ ਕਹਿੰਦੀ ਆਪਾਂ ਤਿੰਨਾਂ ਦੇ ਨਾਂ ਤੇ ਹਜ਼ਾਰ ਹਜ਼ਾਰ ਦੀਆਂ ਕਾਪੀਆਂ ਨਾ ਖੁਲਾ ਦਈਏ।
ਹਾਂਜੀ ਮੰਮੀ, ਕਰਵਾ ਦਿੰਦੇ ਆ। ਇਹ ਤਾਂ ਸਰਕਾਰ ਨੇ ਚੰਗੀ ਸਕੀਮ ਖੋਲ੍ਹੀ ਹੈ ਜਵਾਕਾਂ ਵਾਸਤੇ।
ਹਾਂ, ਤੇ ਉਹ ਕਹਿੰਦੇ ਜੇ ਤੁਸੀਂ ਵੀ, ਉਹ ਮੈਨੂੰ ਆਂਦੀ ਸੀ, ਕਹਿੰਦੀ ਆਂਟੀ ਜੇ ਤੁਸੀਂ ਇੱਕ ਇੱਕ ਹਜ਼ਾਰ ਕਰਵਾਓਗੇ ਤਾਂ ਓਨੇ ਓਨੇ ਪੈਸੇ ਹੋਊ ਤੇ ਲੱਖਾਂ ਰੁਪਈਆ ਜੁੜ ਜੂਗਾ, ਚੱਲ ਵਿਆਹ ਵੇਲੇ ਸੌਖਾ ਹੋ ਜੂਗਾ। ਹੁਣ ਤਾਂ 3000 ਹੀ ਕੱਢਣਾ ਆਪਾਂ, ਕੱਢ ਲਿਆ ਕਰਾਂਗੇ, ਚੱਲ ਜਵਾਕਾਂ ਦੇ ਨਾਂ ਜ਼ਿੰਦਗੀ ਬਣ ਜੂ ਕੁੜੀਆਂ ਦੀ।
ਹਾਂਜੀ, ਖਲਵਾ ਦਿੰਦੇ ਆ ਮੰਮੀ, ਕੱਲ੍ਹ ਨੂੰ ਇਹਨਾਂ ਦੇ ਕੰਮ ਆਉਣੇ ਆ ਪੈਸੇ।
ਹਾਂ, ਤੇ ਤੂੰ ਇਹਨਾਂ ਦੇ ਆਪਣੇ ਜਵਾਕੜੀਆਂ ਦੇ ਆਧਾਰ ਕਾਰਡ ਸਾਰੇ ਸਹੀ ਹੈਗੇ?
ਆਧਾਰ ਕਾਰਡ ਤਾਂ ਸਹੀ ਹੈ, ਮੈਂ ਕੱਢ ਕੇ ਰੱਖ ਲੈਂਦੀ ਹਾਂ।
ਚੱਲ ਤੂੰ ਕੱਢ ਕੇ ਰੱਖ, ਤੇ ਫਿਰ ਜੇ ਮਣੀ ਆ ਗਿਆ ਨਾ, ਫਿਰ ਮੈਂ ਮਣੀ ਨਾਲ ਜਾ ਕੇ ਤੇ ਉੱਥੇ ਜਾ ਆਊਂ ਬੈਂਕ 'ਚ, ਫਿਰ ਤਿੰਨਾਂ ਦੇ ਖਾਤੇ ਖੁਲਾ ਦਿਆਂਗੇ, ਛੋਟੀ ਦਾ ਵੀ ਖੁਲਾ ਦਿਆਂਗੇ ਤੇ ਦੂਜੀਆਂ ਦੋਨਾਂ ਦੇ ਵੀ ਖੁਲਾ ਦਿਆਂਗੇ।
ਚਲੋ ਕਰਾ ਲਿਓ।
ਕਹਿੰਦੇ 18 ਸਾਲ ਤੀਕਰ ਨਾ ਜੇ ਹਜ਼ਾਰ ਹਜ਼ਾਰ ਜਮ੍ਹਾਂ ਕਰਵਾਇਆ ਤੇ ਖਣੀ ਕਿੰਨੇ ਲੱਖ ਰੁਪਈਆ ਤਾਂ ਸਰਕਾਰ ਨੇ ਦੇਣਾ, ਤੇ ਉਹ ਫਿਰ ਆਪਣੇ ਚੱਲ ਜਵਾਕੜੀਆਂ ਦੀ ਨਾਲ ਤਾਂ ਪੜ੍ਹਾਈ ਲਿਖਾਈ ਵਧੀਆ ਹੋ ਜਾਊਗੀ, ਨਾਲੇ ਚੱਲ ਵਧੀਆ ਆਪਣਾ ਉਹ ਹੋ ਜਾਊਗਾ ਹਨਾ। ਹੁਣ ਹੁਣ ਤੋਂ ਜੋੜਨ ਲੱਗਾਂਗੀਆਂ ਫੇਰ ਹੀ ਹੈ। ਅੱਜ ਕੱਲ੍ਹ ਤਾਂ ਲੋਕਾਂ ਦੇ ਮੂੰਹ ਵੀ ਨਹੀਂ ਭਰੀਦੇ, ਪਤਾ ਨਹੀਂ ਕਿਹੋ ਜਿਹੇ ਘਰ ਨਾਲ ਵਾਹ ਪੈਣਾ ਹੈਗਾ।
ਹੂੰ,
ਮੈਂ ਕਿਹਾ ਮਣੀ ਨੂੰ ਆ ਜਾਣ ਦੇ ਤੇ ਫਿਰ ਨਾ ਉੱਥੋਂ ਬੈਂਕ 'ਚ ਮੇਰੇ ਨਾਲ ਜਾ ਵੜੂਗਾ ਤੇ ਮੈਂ ਉੱਧਰੋਂ ਕਢਵਾ ਕੇ ਆਪਦੇ ਵਾਲੇ ਚੋਂ ਤੇ ਕੁੜੀਆਂ ਦੇ ਨਾਂ ਤੇ ਕਾਪੀਆਂ ਖੁਲਾ ਦਿਆਂਗੇ।
ਠੀਕ ਹੈ ਮੰਮੀ।
ਐਂ ਕਰ ਤੂੰ ਕਾਗਜ਼ ਪੱਤਰ ਸਾਰੇ ਸਾਂਭ ਲਈ ਚੰਗਾ, ਉਹਨਾਂ ਦੇ ਕੱਢ ਲਈ, ਤੇ ਮੈਂ ਜਦੋਂ ਕੁੜੀ ਨੂੰ ਲੈਣ ਗਈ ਉਦੋਂ ਗੱਲ ਕਰਕੇ ਆਊਂ ਉਹਦੇ ਨਾਲ।
ਚਲੋ ਠੀਕ ਹੈ ਮੰਮੀ।
ਤੇ ਮੇਰੀ ਗੱਲ ਸੁਣੀ, ਚਾਹ ਚੱਜ ਦੀ ਕਰੀ, ਘੁੱਟ ਕੇ ਦੁੱਧ ਵੱਧ ਪਾ ਲਈ ਚੰਗਾ।
ਚਾਹ ਤਾਂ ਮੰਮੀ ਬਣਾ ਲਿਆਉਂਦੀ ਆ ਚਾਹ ਦੀ। ਮੈਂ ਤੁਹਾਨੂੰ ਗੱਲ ਪੁੱਛਣੀ ਸੀ, ਤੇ ਭੈਣ ਹੋਰਾਂ ਨੂੰ ਫੋਨ ਕਰ ਲਿਆ ਸੀ ਤੁਸੀਂ?
ਹਾਂ ਪੁੱਛ। ਹਾਂ, ਫੋਨ ਤਾਂ ਮੈਂ ਕੱਲ੍ਹ ਕਰ ਲਿਆ ਸੀਗਾ।
ਕੀ ਕਹਿੰਦੇ ਉਹ?
ਉਹ ਕਹਿੰਦੀ ਹੈ ਕਿ ਵੀ ਕੱਲ੍ਹ ਨੂੰ ਜਾਂ ਪਰਸੋਂ ਤੀਕਰ ਦੇਖਦੇ ਆ ਆਉਣਾ, ਜੇ ਤਾਂ ਤੇਰੀ ਮਾਸੀ ਵੀ ਨਾਲ ਆ ਗਈ ਤਾਂ ਫਿਰ ਵੀ ਠੀਕ ਹੈ, ਤੇ ਨਹੀਂ ਕੁੜੀ ਤਾਂ ਇਕੱਲੀ ਆਈ ਜਾਊਗੀ, ਮਣੀ ਛੱਡ ਜਾਊਗਾ।
ਚਲ ਆ ਜੇ ਤਾਂ ਵਧੀਆ।
ਹੋਰ ਨਾਲੇ ਪਾਸਾ ਥੱਲਿਆ ਜਾਊ, 2 ਦਿਨ ਲਾ ਜਾਊਗੀ ਜਵਾਕੜੀ। ਚੱਲ ਇੱਕ ਉਹਦੀ ਸੱਸ ਵੀ ਕਿਸੇ ਕੰਮ ਦੀ ਨਹੀਂ, ਉਹ ਵੀ ਭੈੜੀ ਹੈ।
ਅੱਛਾ, ਨਾਲੇ ਆਪਣਾ ਵੀ ਜੀ ਲਵਾਈ ਰੱਖਦੀ ਜਦੋਂ ਆਉਂਦੀ ਹੈ।
ਹੋਰ ਹਸਮੁਖ ਹੈ, ਸੁਭਾਅ ਵਾਲਾ ਵਧੀਆ ਨਾ ਉਹਦਾ, ਸੁਭਾਅ ਚੰਗਾ ਉਹਦਾ, ਹਸਮੁਖ ਜੀ ਹੈ।
ਚੱਲ ਵਧੀਆ ਆ ਜੂਗੀ, 2 ਦਿਨ ਲਾ ਜੂ ਜਵਾਕੜੀ, ਨਾਲੇ ਕੋਈ ਸੂਟ ਉਹਨੂੰ ਲਿਆ ਦੂੰਗੀ ਇੱਕ ਅੱਧਾ ਮੈਂ।
ਹੂੰ, ਲਿਆ ਦਿਓ।
ਹੋਰ ਐਂ ਕਰੂੰਗੀ।
ਇੰਨੇ ਟਾਈਮ ਬਾਅਦ ਤਾਂ ਆਈ ਹੈ ਅੱਗੇ ਉਹ।
ਹੋਰ ਚੱਲ ਨਾਲੇ ਅਗਲਾ ਇੰਨੇ ਨਾਲ ਜਵਾਕੜੀ ਖੁਸ਼ ਹੋ ਜਾਂਦੀ ਹੈ ਹਨਾ। ਚੱਲ ਲਿਆ ਕੇ ਦੇਊਂਗੀ ਉਹਨੂੰ ਵਧੀਆ ਸੂਟ।
ਨਾਲੇ ਮੰਮੀ, ਇਹਨਾਂ ਦੇ ਜਾਣ ਤੋਂ ਬਾਅਦ ਤਾਂ ਘਰੇ ਜਮਾਂ ਵੀ ਦਿਲ ਨਹੀਂ ਲੱਗਦਾ।
ਆਹ ਦਿਲ ਤਾਂ ਕਿੱਥੇ ਲੱਗਦਾ, ਦਿਨ ਕਟੀਆਂ। ਚੱਲ ਆਪਾਂ ਤਾਂ ਇੱਕ ਦੂਜੇ ਦਾ ਆਪੇ ਹੀ ਸਹਾਰਾ ਹੈ। ਕੋਈ ਨਹੀਂ, ਆਪੇ ਜਿਵੇਂ ਪਰਮਾਤਮਾ ਕਰਦਾ ਬਸ ਚੰਗਾ ਹੀ ਹੈ, ਨਿੱਤ ਨਿਭੀ ਜਾਂਦੇ ਆ ਹਨਾ। ਚੱਲ ਕੋਈ ਨਹੀਂ।
ਚਲੋ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਬੈਠੋ ਤੁਸੀਂ।
ਹਾਂ, ਬਣਾ ਲਿਆ ਜਾ। ਹੁੰਦਾ ਤਾਂ ਹੈਗਾ ਹੀ ਐ, ਕਿੱਥੇ ਜੀ ਲੱਗਦਾ। ਹੁਣ ਤੇਰੇ ਮੂਹਰੇ ਮੈਂ ਕੀ ਦੱਸਾਂ, ਜੀ ਤਾਂ ਭੋਰਾ ਨਹੀਂ ਲੱਗਦਾ, ਮੈਥੋਂ ਕਿਹੜਾ ਦੇਖਿਆ ਜਾਂਦਾ ਕੁਛ। ਚੱਲ ਇਹ ਤੇ ਵਿਚਾਰੀ ਦੇ ਕੀ ਸਾਰੇ ਐ, ਮੈਥੋਂ ਤੇ ਇਹ ਵੀ ਨਹੀਂ ਵਿਚਾਰੀ ਦੇਖੀ ਜਾਂਦੀ। ਹਾਂ, ਮੈਂ ਐਡੇ ਐਡੇ ਜਵਾਕੜੀਆਂ ਤਾਂ ਉਹੀ ਗੱਲ, ਸੁੱਤੇ ਪਏ ਨਹੀਂ ਜਾਗਦੇ ਤੇ ਇਹਦੇ ਤੇ ਐਡੀ ਕਬੀਲਦਾਰੀ ਸਿਰ ਤੇ। ਚੱਲ ਭਾਈ ਜਿਵੇਂ ਮਰਜ਼ੀ ਪਰਮਾਤਮਾ ਨੇ ਕੀਤਾ, ਸੱਚੇ ਪਾਤਸ਼ਾਹ ਤੰਦਰੁਸਤ ਰੱਖੀ, ਤੂੰ ਹੀ ਹੈ ਵਾਹਿਗੁਰੂ।
ਹਾਂ, ਕਿਵੇਂ ਮਾਸੀ, ਆਰਾਮ ਕਰਦੀ ਐ?
ਠੀਕ ਹੈ। ਹਾਂ, ਬੈਠੀ ਸੀਗੀ ਬਸ, ਗੁਰੂ ਘਰ ਗਈਆਂ ਸੀਗੀਆਂ, ਕਈਆਂ ਚ ਕਹੀ ਜਾਣੀਆਂ ਸੀ।
ਅੱਛਾ ਅੱਛਾ।
ਹਾਂ, ਤੇ ਬਸ ਉੱਥੋਂ ਆ ਕੇ ਬਹਿ ਗਈ। ਗਰਮੀ ਵਾਲੀ ਹੋਈ ਪਈ ਹੈ ਮਣੀ।
ਉਹ ਮਾਸੀ, ਗਰਮੀ ਤਾਂ ਪੁੱਛ ਹੀ ਨਾ।
ਹੋਰ।
ਆ ਇੱਕ ਦਿਨ ਮੀਂਹ ਪਿਆ ਤੇ ਤਾ ਆਇਆ ਫੇਰ ਇੰਨਾ ਹੋ ਗਿਆ ਹਨਾ।
ਆ ਮੀਂਹ ਪਾਏ ਤੋਂ ਤਾਂ ਬਾਹਲੀ ਗਰਮੈਸ਼ ਨਿਕਲੇ ਨਾ, ਧਰਤੀ ਦੀ ਗਰਮੈਸ਼ ਨਿਕਲੇ।
ਉਹ ਬਸ ਖੇਤ ਪੱਠੇ ਲੈਣ ਜਾ ਜਾਨ ਨਿਕਲ ਜਾਂਦੀ ਹੈ।
ਤੇ ਹੋਰ ਪੁੱਛਣਾ ਤੂੰ, ਤਾਂ ਹੀ ਤਾਂ ਤੈਨੂੰ ਮੈਂ ਕਿਹਾ ਸੀ ਵੀ ਠੰਡੇ ਠੰਡੇ ਲਿਆਇਆ ਕਰ ਪੁੱਤ, ਗਰਮੀ ਵਾਲੀ ਹੈ।
ਹੋਰ ਮਾਸੀ, ਸਰਦੇ ਨਹੀਂ ਜਦੋਂ।
ਤੇ ਹੋਰ ਚੱਕਰ ਆ ਚੁੱਕਰ ਆ ਜਾਂਦਾ, ਮੁੜ ਕੇ ਔਖਾ ਹੋ ਜਾਂਦਾ।
ਅੱਛਾ ਮਾਸੀ, ਮੈਂ ਤੈਨੂੰ ਐਂ ਆਂਦਾ ਸੀ, ਆਪਣੀ ਹਰਜੋਤ ਦਾ ਆਇਆ ਸੀ ਫੋਨ ਤੇ ਉਹ ਅੱਜ ਆਊਗੀ।
ਹਾਂ। ਅੱਛਾ। ਚੱਲ ਚੰਗਾ, ਆ ਜੂਗੀ ਵਧੀਆ। ਮੈਂ ਤਾਂ ਕਈ ਦਿਨ ਹੋ ਗਏ ਉਹਨੂੰ ਫੋਨ ਕਰਦੀ ਨੂੰ।
ਹਾਂ।
ਚੱਲ ਵਧੀਆ ਹੋ ਗਿਆ। ਚੜ ਗਈ ਉਹ?
ਉਹ ਬਸ ਚੜਨ ਵਾਲੀ ਹੋਣੀ ਆ। ਫੋਨ ਕਰਕੇ ਮੈਨੂੰ ਐਂ ਕਿਹਾ ਸੀ ਵੀਰ ਵੀ ਮਾਸੀ ਨੂੰ ਸੁਨੇਹਾ ਲਾ ਦੀ ਵੀ ਮੈਂ ਆਊਂਗੀ ਅੱਜ।
ਅੱਛਾ ਅੱਛਾ ਅੱਛਾ।
ਹਾਂ, ਮੈਂ ਕਿਹਾ ਚੱਲ ਕੋਈ ਨਹੀਂ।
ਤੇਰੀ ਮੰਮੀ ਨੂੰ ਕੀਤਾ ਸੀਗਾ ਮੈਂ ਫੋਨ, ਮੈਂ ਕਿਹਾ ਭੇਜ ਦੀ, ਨਾਲੇ ਤੂੰ ਵੀ ਆ ਜੀ। ਉਹ ਤਾਂ ਨਹੀਂ ਆਉਂਦੀ ਨਾਲ ਤੇਰੀ ਮੰਮੀ?
ਨਹੀਂ, ਉਹ ਮੈਨੂੰ ਲੱਗਦਾ ਨਹੀਂ ਆਉਂਦੀ ਐ। ਕੋਈ ਫਿਰ ਘਰੇ ਨਹੀਂ ਨਾ ਸਰਦਾ ਮਾਸੀ।
ਚੱਲ ਕੋਈ ਨਹੀਂ, ਉਹ ਕੱਲੀ ਆ ਜੂ, ਘਰੇ ਨਹੀਂ ਲੋਟ ਆਉਂਦਾ ਭਾਈ। ਹਾਂ ਚੱਲ ਤੂੰ ਤਾਂ ਇੱਥੇ ਬੈਠਾ।
ਹਾਂ, ਮੈਂ ਫੋਨ ਤਾਂ ਮੈਂ ਵੀ ਲਾਤਾ ਸੀ, ਮੈਂ ਕਿਹਾ ਮਾਸੀ ਤੇ ਭਾਬੀ ਵਾਰ-ਵਾਰ ਕਹਿੰਦੀਆਂ ਵੀ ਤੂੰ ਆ ਜਾ ਦੋ ਦਿਨ ਹਨਾ, ਨਾਲੇ ਇਹਨਾਂ ਨੂੰ ਮੈਂ ਕਿਹਾ ਵੀ ਐਂ ਹੋ ਜਾਊਗਾ।
ਅੱਛਾ। ਹਾਂ ਚੱਲ ਆ ਜੂਗੀ, 4 ਕੁ ਦਿਨ ਲਾ ਜੂਗੀ। ਚੱਲ ਹੋਰ ਨਾਲੇ ਇਹਦਾ ਜੀ ਲੱਗ ਜੂ ਰਮਨ ਦਾ ਹਨਾ, ਹੋ ਜਾਂਦਾ ਬੰਦੇ ਨੂੰ।
ਹਾਂ ਹਾਂ ਹਾਂ। ਹਾਂ, ਬਸ ਠੀਕ ਆ।
ਚੱਲ ਆਏ ਜੇ ਪਾਸਾ ਥੱਲੇ ਆ ਜਾਊ, ਕਿਉਂ ਹੁਣ ਆਪਣੇ ਨਾਲ।
ਉਹ ਮੈਂ ਪਹਿਲਾਂ ਪੁੱਛਿਆ ਸੀ, ਮੈਂ ਕਿਹਾ ਚੱਲ ਵੀ ਮੈਂ ਲੈ ਕੇ ਆਇਆ ਨਾ ਮੋਟਰਸਾਈਕਲ ਲੈ ਜਾਂਦਾ, ਕਹਿੰਦੀ ਨਹੀਂ ਨਹੀਂ ਬਾਈ, ਮੈਂ ਬੱਸ ਤੇ ਆ ਜੂੰਗੀ ਕਹਿੰਦੀ।
ਹਾਂ ਹਾਂ
ਤੇ ਮੈਂ ਤੈਨੂੰ ਐਂ ਪੁੱਛਦਾ ਸੀ, ਉਹ ਤੁਸੀਂ ਟੈਸਟ ਕਰਾਉਣ ਜਾਣਾ ਸੀਗਾ, ਕਰਾਇਆ ਟੈਸਟ?
ਹਾਂ। ਕੀ ਦੱਸਾਂ, ਟੈਸਟ ਤਾਂ ਕਰਵਾਇਆ ਏ ਤੇ ਖੂਨ ਹੀ ਨਹੀਂ ਪੂਰਾ ਹੁੰਦਾ। ਉਹ ਕਹਿੰਦਾ ਫੇਰ ਵੀ ਖੂਨ ਘੱਟ ਹੈ। ਲੈ ਮੈਂ ਤਾਂ ਫਲ ਫਰੂਟ ਵੀ ਇੰਨੇ ਲਿਆ ਲਿਆ ਦਿੱਤੇ ਆ, ਤੇ ਉਹ ਕਹਿੰਦਾ ਵੀ 6.5 ਗ੍ਰਾਮ ਖੂਨ ਹੀ ਹੈ।
ਹਾਂ, ਐਂ ਕਿਵੇਂ ਹੋ ਸਕਦਾ ਹੈ?
ਕੀ ਪਤਾ ਭਾਈ ਹੁਣ ਕੀ ਹੈ।
ਖੂਨ ਵੱਧਦਾ ਹੀ ਨਹੀਂ ਭਾਬੀ ਦੇ।
ਮੇਰਾ ਇਰਾਦਾ ਐ ਵੀ ਮੈਂ ਨਾ ਮੇਲਾ ਰਾਮ ਦੀ ਨੂੰਹ ਦੀ ਰਾਏ ਲੈ ਕੇ ਆਵਾਂ, ਉਹਨੂੰ ਦਿਖਾ ਕੇ ਆਵਾਂ, ਉਹਨੂੰ ਦਿਖਾ ਕੇ ਸਾਰਾ ਕੁਛ ਉਹਨੂੰ ਦਿਖਾ ਕੇ ਪੁੱਛ ਦੱਸ ਕਰਕੇ ਫੇਰ ਉਹ ਕੋਈ ਕੈਪਸੂਲ ਦੇ ਦੂਗੀ।
ਹਾਂ, ਨਾਲੇ ਉਹ ਡਾਕਟਰ ਵੀ ਸਿਆਣੀ ਹੈ।
ਬਾਹਲੀ ਜ਼ਿਆਦਾ ਸਿਆਣੀ ਡਾਕਟਰ ਨੇ।
ਹਾਂ, ਉਹ ਇੱਥੇ ਆਪਾਂ ਦੋ ਤਿੰਨ ਵਾਰ ਦਵਾਈ ਲੈ ਕੇ ਦੇਖ ਲਈ, ਖੂਨ ਵੱਧਦਾ ਤਾਂ ਹੈ ਨਹੀਂ ਹੁਣ।
ਹੋਰ ਪਹਿਲਾਂ ਆਪਾਂ ਵੀ ਗਲਤੀ 'ਚ ਫਸੇ ਰਹੇ। ਦੇਖ ਲਈ, ਨਹੀਂ ਵੱਧਦਾ। ਹੋਰ ਮੇਰਾ ਵੀ ਇਰਾਦਾ ਆਈ ਹੈ ਵੀ ਉਹਦੇ ਕੋਲ ਲੈ ਕੇ ਜਾਵਾਂ।
ਤੂੰ ਐਂ ਕਰ ਮਾਸੀ, ਕੱਲ੍ਹ ਨੂੰ ਹਰਜੋਤ ਆ ਜਾਊਗੀ, ਉਹ ਘਰੇ ਰਹੂਗੀ ਤੇ ਤੁਸੀਂ ਦੋਵੇਂ ਜਾਣੀਆਂ ਜਾ ਵੜਿਓ।
ਹਾਂ ਹਾਂ, ਜਾਂ ਦੋਵੇਂ ਜਾ ਵੜਾਂਗੀਆਂ ਤੇ ਜਾਂ ਫਿਰ ਹਰਜੋਤ ਨੂੰ ਤੇ ਇਹਨੂੰ ਭੇਜ ਦੂੰਗੀ ਮੈਂ, ਦੋਨੇ ਜਾ ਆਉਣ।
ਹਾਂ, ਇਹ ਵੀ ਠੀਕ ਹੈ।
ਹਾਂ, ਜਾਂ ਦੋਨੇ ਜਾ ਆਉਣ, ਨਹੀਂ ਫਿਰ ਮੈਂ ਲੈ ਜਾਊਂਗੀ ਭਾਈ ਹਨਾ।
ਹਾਂ, ਸਹੀ ਹੈ ਜੀ, ਸਵੇਰੇ ਮਾੜਾ ਜਿਹਾ ਜਲਦੀ ਜਾ ਵੜਨਗੇ ਨਾ।
ਹਾਂ, ਇਹ ਕਰੂੰਗੀ, ਸਦੇਹਾਂ ਜਾ ਕੇ ਪਰਚੀ ਕਟਾ ਲਾਂਗੇ। ਭੀੜ ਵਾਲੀ ਹੁੰਦੀ ਹੈ ਉਹਦੇ।
ਹਾਂ, ਭੀੜ ਵਾਲੀ ਹੁੰਦੀ, ਸਹੀ ਗੱਲ।
ਹਾਂ, ਬਾਹਲੀ ਭੀੜ ਹੁੰਦੀ ਹੈ। ਚੱਲ ਉਹ ਆਏ ਆ ਰਾਏ ਦੇ ਦੂਗੀ, ਕਈ ਵਾਰੀ ਨਾ ਕੋਈ ਕੈਪਸੂਲ ਕੂਪਸੂਲ ਲਾ ਦਿੰਦੀ ਹੈ।
ਹਾਂ।
ਮੈਂ ਤਾਂ ਪਥਰੀ ਦਾ ਆਪਰੇਸ਼ਨ ਮੇਰਾ ਉਸੇ ਤੋਂ ਹੀ ਕਰਾਇਆ ਸੀ। ਬਾਹਲੇ ਸਿਆਣਾ ਹੈ ਡਾਕਟਰ ਵੀ, ਸਿਆਣਾ ਡਾਕਟਰ ਵੀ ਸਿਆਣੀ ਹੈ, ਬਾਹਲੀ ਮਾਹਰ ਹੈ।
ਅੱਛਾ ਅੱਛਾ, ਨਹੀਂ ਨਹੀਂ, ਉਹ ਤਾਂ ਮਾਹਰ ਹੀ ਬਾਹਲੀ ਆ ਮਾਸੀ, ਉਹਦੇ ਕੋਲ ਤਾਂ ਬਾਹਲੇ ਜਾਂਦੇ ਆ, ਦੂਰ ਦੂਰ ਤੱਕ ਦੇ ਆਉਂਦੇ ਆ।
ਹੋਰ ਆਪਾਂ ਗਿੱਦੜਬਾਹੇ ਵਗ ਤਾਂ ਜਾਂਦੇ ਹੈਗੇ, ਪਰ ਆਪਾਂ ਬਠਿੰਡੇ ਜਾਣ ਦੀ ਘੌਲ ਕਰਦੇ ਨੇ, ਡਾਕਟਰ ਬਹੁਤ ਸਿਆਣੇ ਆ।
ਹਾਂ, ਉਹਦੇ ਕੋਲ ਤਾਂ ਦੂਰ ਦੂਰ ਤੋਂ ਆਉਂਦੇ ਆ।
ਹੁਣ ਮੇਰਾ ਇਰਾਦਾ ਹੀ ਹੈ ਵੀ ਉੱਥੇ ਭੇਜ ਦੇਣਾ।
ਚੱਲ ਤੂੰ ਐਂ ਕਰ ਮਾਸੀ, ਕੱਲ੍ਹ ਨੂੰ ਉਹਦੇ ਕੋਲ ਹੀ ਲੈ ਜੀ।
ਹੂੰ, ਹਾਂ, ਉਹਦੇ ਕੋਲ ਹੀ ਜਾਊਂਗੀ, ਹੋਰ ਕੋਈ ਕੈਪਸੂਲ ਦੇ ਦੂਗੀ ਤਾਕਤ ਦੇ।
ਹਾਂ ਹਨਾ, ਕਿਉਂ ਐਵੇਂ ਫਿਰ ਕਾਹਦੇ ਪਿੱਛੇ, ਜਦੋਂ ਖੂਨ ਵੱਧਦਾ ਹੀ ਨਹੀਂਗਾ, ਦਵਾਈਆਂ ਲਈ ਜਾਂਦੇ ਆ।
ਹੋਰ ਉਹ ਅੱਧੇ ਜਿੱਦੇ ਚੈੱਕ ਕਰਾਇਆ ਉਦਣ ਵੀ ਓਨਾ ਹੀ ਸੀ, ਤੇ ਕੱਲ ਪਰਸੋਂ ਚੈੱਕ ਕਰਾ, ਕੱਲ ਚੈੱਕ ਕਰਾ ਕੇ ਉਦਣ ਵੀ ਓਨਾ ਹੀ ਹੈ। ਫਿਰ ਖੂਨ ਤਾਂ ਭੋਰਾ ਵੀ ਨਹੀਂ ਵਧਿਆ ਹਨਾ, ਫਿਰ ਕੀ ਫਾਇਦਾ ਹੁਣ ਉੱਥੇ।
ਹੋਰ ਨਹੀਂ, ਹਾਂ, ਨਾਲੇ ਖਾਈ ਪੀ ਜਾਂਦੇ, ਦਵਾਈ ਲਈ ਜਾਂਦੇ ਆ।
ਹੋਰ ਉਹਦੇ ਦੀ ਮੈਂ ਫਲ ਫਰੂਟ ਲਿਆ ਲਿਆ ਦਿੰਦੀ ਹਾਂ, ਉੱਥੇ ਦਿਖਾ ਕੇ ਤਾਂ ਆਉਂਗੀ, ਮੇਰਾ ਇਰਾਦਾ ਸੀ।
ਚੱਲ ਠੀਕ ਹੈ ਮਾਸੀ, ਫਿਰ ਮੈਂ ਕੰਮ ਨਿਬੇੜਿਆ ਵਾਂ।
ਚੱਲ ਤੂੰ ਕੰਮ ਨਿਬੇੜ ਲਾ, ਫਿਰ ਬਹਿ ਕੇ ਆਪਾਂ ਗੱਲਾਂ ਬਾਤਾਂ ਕਰਾਂਗੇ ਜਾਂ ਨਿਬੇੜ ਦਾ ਕੰਮ।
ਹਾਂ, ਠੀਕ ਠੀਕ ਹੈ।
ਹੋਰ ਚੱਲ ਚੰਗਾ, ਆ ਜੂਗੀ ਜਵਾਕੜੀ, ਚਾਰ ਦਿਨ ਜੀ ਲੱਗ ਜੂਗਾ। ਕਿੰਨਾ ਚਿਰ ਹੋ ਗਿਆ, ਬੱਸ ਤਾਂ ਕਦੋਂ ਦੀ ਲੰਘੀ ਹੈ, ਮੈਨੂੰ ਲੱਗਦਾ ਪਤਾ ਨਹੀਂ ਕਿੱਥੇ ਰਹਿ ਗਈ, ਹਜੇ ਆਈ ਹੋਈ। ਅੱਛਾ ਆ ਗਈ, ਚੱਲ ਚੰਗਾ, ਮੈਂ ਤਾਂ ਤੈਨੂੰ ਅੱਖਾਂ ਪੱਕ ਗਈਆਂ ਡੀਕਦੀ ਦੀਆਂ। ਕਿਵੇਂ ਪੁੱਤ?
ਹਾਏ ਹਾਏ, ਸਤਿ ਸ਼੍ਰੀ ਅਕਾਲ ਮਾਸੀ ਜੀ।
ਹਾਏ ਹਾਏ, ਨੀ ਗਰਮੀ ਵਾਲੀ ਹੈ, ਮੈਂ ਮਰ ਜਾ। ਸਤਿ ਸ੍ਰੀ ਅਕਾਲ ਪੁੱਤ।
ਦੱਸੋ। ਹਾਂਜੀ, ਸਿਹਤਾਂ ਠੀਕ ਰਹਿੰਦੀਆਂ?
ਹੋਰ ਠੀਕ ਹੈ? ਹਾਂ ਹਾਂ ਹਾਂ, ਬਹਿ ਜਾ, ਆ ਜਾ।
ਭਾਬੀ।
ਹੋਰ ਗਰਮੀ ਵਾਲੀ ਹੈ ਹਨਾ?
ਬਹੁਤ ਮਾਸੀ ਜੀ, ਬਾਹਲੀ ਹੋਈ ਪਈ ਆ।
ਤੇ ਤੂੰ ਉਹ ਤੇਰੇ ਮਾਸ ਚਾਚੇ ਦੇ ਮੁੰਡੇ ਨੂੰ ਕਹਿ ਦਿੰਦੀ ਛੱਡ ਆਉਂਦਾ ਪੁੱਤ ਪਿੰਡ ਵਿੱਚ ਦੀ।
ਬਸ ਉਹ ਫਿਰ ਤੁਹਾਨੂੰ ਪਤਾ ਖੇਤਾਂ ਦੇ ਕੰਮਾਂ 'ਚ ਇੰਨਾ ਬਿਜ਼ੀ ਸੀਗੇ।
ਉਹ ਤਾਂ ਇੱਧਰ ਆ ਕੇ ਬਹਿ ਜਾ, ਲੋਟ ਹੋ ਕੇ ਆ ਜਾ, ਆ ਜਾ, ਲੋਟ ਹੋ ਕੇ ਬਹਿ ਜਾ।
ਨਹੀਂ, ਕੋਈ ਗੱਲ ਨਹੀਂ। ਹਾਂਜੀ, ਹੋਰ?
ਹੋਰ ਕਿਵੇਂ, ਸਾਰੇ ਠੀਕ ਹੈ?
ਹੈਲੋ, ਵਧੀਆ ਵਧੀਆ, ਤੂੰ ਦੱਸ।
ਕਿਵੇਂ ਹਰਜੋਤ? ਵਧੀਆ ਵਧੀਆ, ਹੋਰ?
ਹੋਰ ਠੀਕ ਹੈ?
ਹਾਂ, ਤੂੰ ਸੁਣਾ।
ਬੱਚੇ ਵਧੀਆ?
ਹਾਂ।
ਸਾਰੇ ਵਧੀਆ।
ਹੋਰ ਜਾ ਪੁੱਤ ਪਾਣੀ ਲਿਆ ਭੈਣ, ਗਰਮੀ ਚੋਂ ਆਈ ਹੈ, ਜਾਂ ਗਰਮੀ ਵਾਲੀ ਹੈਗੀ। ਨਾਲੇ ਤੇਰੀ ਮੰਮੀ ਕਹਿੰਦੀ ਸੀ ਮੈਂ ਆਉਣਾ ਹੈਗਾ।
ਹਾਂਜੀ ਮਾਸੀ ਜੀ, ਉਹ ਨਾ ਪਹਿਲਾਂ ਤਾਂ ਕਹਿੰਦੇ ਸੀਗੇ ਵੀ ਜਾਣਾ ਹੈਗਾ, ਫਿਰ ਸਾਡੇ ਖੇਤ ਦਿਹਾੜੀਏ ਲੱਗੇ ਸੀ, ਉਹਨਾਂ ਦੀ ਰੋਟੀ ਪਾਣੀ ਦਾ ਹੀ ਨਹੀਂ ਲੋਟ ਆਉਂਦਾ ਗਾ।
ਹੂੰ ਹੂੰ ਅੱਛਾ, ਚੱਲ ਚੰਗਾ ਹੋ ਗਿਆ ਜੇ ਉਹ ਨਹੀਂ ਆਈ, ਜੇ ਉਹ ਆ ਜਾਂਦੀ ਤਾਂ ਤੈਨੂੰ ਭਜਾ ਕੇ ਲੈ, ਤੇ ਤੂੰ ਆ ਨਿੱਕਾ ਜਿਹਾ ਬੈਗ ਹੀ ਚੱਕ ਕੇ ਲਿਆਈ ਹੈ।
ਉਹ ਨਹੀਂ ਨਹੀਂ ਮਾਸੀ ਜੀ, ਇਹ 'ਚ ਤਾਂ ਮੈਂ ਆਪਦਾ ਇੱਕ ਸੂਟ ਲੈ ਆਈ ਸੀ, ਬਾਕੀ ਬੈਗ ਮੇਰਾ ਵੀਰਾ ਫੜਾ ਜੂਗਾ।
ਅੱਛਾ, ਹੋਰ ਮੈਂ ਤਾਂ ਅੱਗੇ ਕਿਹਾ ਸੀ, ਮੈਂ ਕਿਹਾ ਜਦੋਂ ਬੁਲਾ ਲਿਆ ਨਾ ਹਰਜੋਤ ਨੂੰ ਆਪਾਂ 4-5 ਦਿਨ ਨਹੀਂ ਜਾਣ ਦੇਣਾ। ਹੋਰ ਮਸਾਂ ਤਾਂ ਤੂੰ ਆਈ ਹੈ।
ਹਾਂਜੀ, ਤੁਹਾਨੂੰ ਪਤਾ ਹੈ ਪਹਿਲਾਂ ਤਾਂ ਚੱਲ ਕੁਆਰੇ ਹੁੰਦੇ ਸੀ, ਲਾ ਜਾਂਦੇ ਸੀ 10 10 15 15 ਦਿਨ।
ਹਾਂ ਚੱਲ ਕੋਈ ਨਹੀਂ ਪੁੱਤ, ਫੇਰ ਵੀ ਉਹਨਾਂ ਨੂੰ ਫੋਨ ਕਰ ਦਿਆਂਗੇ ਭਾਈ ਅਸੀਂ ਰੱਖਾਂਗੇ 4 ਦਿਨ। ਹੋਰ ਨਾਲੇ ਚੱਲੀ ਤਾਂ ਜੀ ਲੱਗ ਜੂਗਾ ਇਹਦਾ ਵੀ, ਵਿਚਾਰੀ ਬਸ ਬਸ ਜੇ ਕਰਦੀ ਸੀ, ਕਿੱਦਾਂ ਦੀ ਕਹਿੰਦੀ ਸੀ ਮੰਮੀ ਦੀਦੀ ਨੂੰ ਬੁਲਾ ਲਾ, ਦੀਦੀ ਨੂੰ ਬੁਲਾ ਲਾ।
ਚਲੋ ਠੀਕ ਆ। ਹਾਂਜੀ। ਹਾਂਜੀ।
ਤੇ ਮੈਂ ਤੈਨੂੰ ਤਾਂ ਹੀ ਕਿੱਦਾਂ ਦੀ ਫੋਨ ਕਰੀ ਜਾਂਦੀ ਆ ਵੀ ਆ ਜਾ ਆ ਜਾ ਭਾਈ। ਆਏ ਲੋਟ ਜੇ ਹੋ ਕੇ ਬਹਿ ਪੁੱਤ, ਕਿਹੜਾ ਬਗਾਨਾ ਘਰ ਆ, ਤਾਂ ਬੂਟ ਲਾ ਦੇ, ਤਾਂ ਬਹਿ ਜਾ ਹੋ ਕਿਸੇ ਥਾਂ।
ਹਾਂਜੀ
ਗਰਮੀ ਵਾਲੀ ਹੈ ਹਨਾ, ਗਰਮੀ 'ਚ ਭੀੜ ਵੀ ਬੱਸ 'ਚ ਵਾਲੀ ਹੋਊਗੀ ਹਨਾ।
ਹੋਰ ਮਾਸੀ, ਬਹੁਤ ਸੀਗੀ ਮਾਸੀ, ਬਸ ਤੁਹਾਨੂੰ ਪਤਾ ਹੀ ਆ ਗਰਮੀ 'ਚ ਤਾਂ।
ਹੋਰ ਹਾਂ, ਆ ਪੀ ਲੈ ਪਾਣੀ ਪੀ।
ਵੈਸੇ ਮਾਸੀ, ਵੀਰੇ ਦੀ ਮੌਤ ਤੋਂ ਬਾਅਦ ਘਰ ਸੁੰਨਾ ਸੁੰਨਾ ਜਿਹਾ ਲੱਗਣ ਲੱਗ ਗਿਆ।
ਬਸ ਤੈਨੂੰ ਪਤਾ ਹੀ ਹੈ ਹੁਣ ਇੱਥੇ ਕੋਈ ਜੀਵਤ ਤਾਂ ਹੈ ਨਹੀਂ ਪੁੱਤ, ਦਿਨ ਕਟੀਆਂ ਦਿਨ ਕਟੀਆਂ ਕਰੀ ਜਾਈਦੇ ਹੈ। ਔਖਾ ਤਾਂ ਬਥੇਰਾ ਹੈ, ਔਖਾ ਤਾਂ ਬਹੁਤ ਹੈ ਤੇਰਾ ਨਾਂ ਕਿ ਜੋਤ, ਬਹੁਤ ਔਖਾ ਕੱਟਣਾ। ਬਸ ਇੱਕ ਟਾਈਮ ਪਾਸ ਨਹੀਂ ਹੁੰਦਾ ਹਨਾ, ਬਹੁਤ ਔਖਾ ਹੈਗਾ।
ਚਲੋ ਤੁਸੀਂ ਨਾ ਐਵੇਂ ਮਨ ਹੌਲਾ ਕਰੋ, ਹੁਣ ਤਾਂ ਇਸ ਘਰ ਦੇ ਮੋਢੀ ਤੁਸੀਂ ਹੀ ਹੋ। ਐਵੇਂ ਨਾ ਤੁਸੀਂ ਆਪਦਾ ਮਨ ਹਲਕਾ ਕਰਿਆ ਕਰੋ। ਉਹ ਤਾਂ ਰੱਬ ਨੂੰ ਜਿਹੜੀ ਮਨਜ਼ੂਰ ਸੀਗੀ ਉਹ ਹੋ ਗਈ। ਮਾਸੀ ਜੀ, ਪਾਣੀ ਪੀ ਲਓ, ਐਵੇਂ ਨਾ ਕਮਲ ਮਾਰੋ, ਮੁੜ ਕੇ ਫਿਰ ਤੁਸੀਂ ਬਿਮਾਰ ਹੋ ਜਾਂਦੇ ਹੋ। ਬਸ ਕਰੋ।
ਦੇਖੋ ਰੰਗ ਕਿਵੇਂ ਕਾਲਾ ਹੋ ਗਿਆ ਤੁਹਾਡਾ।
ਰੰਗ ਤਾਂ ਪੁੱਤ ਕਾਲਾ ਹੋਣਾ ਹੀ ਸੀਗਾ, ਅਸੀਂ ਤਾਂ ਦਿਨ ਕਟੀਆਂ ਕਰਦੇ ਹਾਂ, ਕੋਈ ਜੀਵਤ ਨਹੀਂ ਸਾਡੀ। ਐਡੇ ਐਡੀਆਂ ਸੱਟਾਂ ਲੱਗੀਆਂ ਹੋਣ ਜਦੋਂ, ਫਿਰ ਕਿੱਥੇ ਬੰਦਾ ਕੁਛ ਕਰ ਸਕਦਾ।
ਚਲੋ ਤੁਸੀਂ ਐਵੇਂ ਹੁਣ ਫਿਕਰ ਨਾ ਕਰਿਆ ਕਰੋ।
ਫਿਕਰ ਤਾਂ ਹੁਣ ਤੈਨੂੰ ਪਤਾ ਇਹਨੂੰ ਵੇਖ ਵੇਖ ਹੀ ਆਈ ਜਾਂਦਾ।
ਚਲੋ ਹੋਰ ਦੱਸੋ, ਤੁਹਾਡਾ ਹੁਣ ਸ਼ੂਗਰ ਸੈੱਟ ਰਹਿੰਦਾ?
ਹਾਂ, ਸ਼ੂਗਰ ਤਾਂ ਠੀਕ ਰਹਿੰਦਾ, ਹੁਣ ਤਾਂ ਸਾਰਾ ਕੁਛ ਹੀ ਠੀਕ ਹੋ ਗਿਆ। ਐਂ ਕੋਈ ਯਾਦ ਚੇਤੇ ਨਹੀਂ ਸੀ ਆਹ ਗੱਲਾਂ ਵੀ ਐਂ ਹੋ ਜਾਣਗੀਆਂ। ਚੰਗਾ ਭਲਾ ਹੱਸਦਾ ਖੇਡਦਾ ਘਰੋਂ ਤੋਰਿਆ ਤੇ ਆ ਜਾ ਸਰਗੇ ਤੇ ਮਣੀ ਵਰਗੇ ਚੜਾ ਕੇ ਆਏ। ਆਹ ਨਹੀਂ ਸੀ ਨਾ ਪਤਾ ਵੀ ਆਹ ਕੰਮ ਐਂ ਹੋ ਜਾਊਗਾ।
ਮਾਸੀ ਜੀ, ਜਿਹੜਾ ਰੱਬ ਨੂੰ ਮਨਜ਼ੂਰ ਸੀ ਉਹੀ ਹੋਇਆ।
ਢੂਈ ਭੰਨ ਗਿਆ ਪੁੱਤ, ਸੱਚੀ ਢੂਈ ਭੰਨ ਗਿਆ ਸਾਡੀ ਤਾਂ।
ਕੋਈ ਯਾਦ ਚੇਤੇ ਨਹੀਂ ਹੁੰਦਾ ਹਨਾ। ਹੁਣ ਤੁਸੀਂ ਦੱਸੋ ਕਦੋਂ ਗੇੜਾ ਮਾਰਨਾ ਆਪਦੀ ਭੈਣ ਕੋਲੇ?
ਬਸ ਜਾਊਂਗੀ। ਆ ਮਣੀ ਨੂੰ ਨਾ ਆਖਿਆ ਹੈਗਾ, ਮਣੀ ਨੂੰ ਕਿਹਾ ਸੀ, ਮੈਂ ਕਿਹਾ ਕੰਮ ਜੇ ਨਿਬੇੜ ਲੈ ਫਿਰ ਜਾ ਆਵਾਂਗੇ। ਜੀ ਤਾਂ ਬਥੇਰਾ ਕਰਦਾ, ਹੁਣ ਮੈਂ ਛੱਡ ਕੇ ਨਹੀਂ ਨਾ ਜਾ ਸਕਦੀ ਪੁੱਤ, ਹੁਣ ਮੈਂ ਵੱਜ ਗਈ।
ਹਾਂਜੀ।
ਪਹਿਲਾਂ ਤਾਂ ਮੈਨੂੰ ਕੋਈ ਫਿਕਰ ਨਹੀਂ ਸੀ, ਹੁਣ ਮੈਂ ਛੱਡ ਕੇ ਜਾ ਨਹੀਂ ਸਕਦੀ।
ਹਾਂਜੀ, ਸਹੀ ਗੱਲ। ਹਾਂਜੀ।
ਹੁਣ ਮਟਿਆਰ ਜਵਾਨ ਇਹ ਹੈਗੇ ਤੇ ਗਾਹਾਂ ਕੁੜੀਆਂ, ਭਾਈ ਮੈਂ ਕਿਵੇਂ ਜਾਵਾਂ ਛੱਡ ਕੇ ਹਨਾ।
ਹੂੰ।
ਕਿਸੇ ਤੇ ਅੱਜ ਕੱਲ੍ਹ ਇਤਬਾਰ ਕਰਨ ਨੂੰ ਵੀ ਜੀ ਨਹੀਂ ਕਰਦਾ।
ਹਾਂਜੀ।
ਮੈਂ ਤਾਂ ਤਾਂ ਹੀ ਤੇਰੀ ਮੰਮੀ ਨੂੰ ਕਿਹਾ ਵੀ ਤੁਸੀਂ ਮੈਨੂੰ ਆ ਕੇ ਮਿਲ ਜਾਇਆ ਕਰੋ। ਆ ਭੈਣੇ ਮੁੰਡੇ ਦੇ ਬਾਹਲਾ ਸਹਾਰਾ ਦਿੱਤਾ ਸਾਨੂੰ ਤਾਂ ਮਣੀ ਨੇ, ਬਹੁਤ ਸਹਾਰਾ ਦਿੱਤਾ ਇਹਦਾ ਵਿਚਾਰੇ ਦਾ, ਜਵਾਕ ਦਾ ਬੜਾ
ਸਹੀ ਗੱਲ, ਹਾਂਜੀ। ਹਾਂ, ਵੀਰਾ ਕਹਿੰਦਾ ਸੀ ਮੈਂ ਤਾਂ ਉੱਥੇ ਹੀ ਹੁੰਨਾ ਵਾ।
ਜਾਂ ਪੁੱਤ ਚਾਹ ਕਰ ਲੈ ਘੁੱਟ ਕੁ।
ਮੰਨਤ ਹੋਣੀ ਕਿੱਧਰ ਗਈਆਂ?
ਉਹ ਤਾਂ ਸਕੂਲ ਲੱਗਣ ਲੱਗ ਗਏ, ਸਕੂਲ ਗਈਆਂ ਹੋਈਆਂ ਤੇ ਛੋਟੀ ਨੂੰ ਆਂਗਣਵਾੜੀ ਲਾਤਾ। ਚੱਲ ਬਹਿਣਾ ਬੈਠਣਾ ਉੱਠਣਾ ਹੀ ਸਿੱਖ ਲੂਗੀ।
ਅੱਛਾ। ਸਿੱਖ ਲੂਗੀ, ਸਹੀ ਗੱਲ ਹੈ, ਹਾਂਜੀ।
ਹੂੰ, ਉਹ ਤਾਂ ਆ ਜਾਂਦੀ ਹੈ 12 ਕੁ ਵਜੇ ਤੇ ਉਹ ਦੂਜੀਆਂ ਲੇਟ ਆਉਂਦੀਆਂ, ਛੁੱਟੀ ਮਿਲਦੀ ਹੈ ਜਦੋਂ।
ਅੱਛਾ।
ਚੱਲ ਭੈਣੇ, ਆਪਣੀਆਂ ਤਾਂ ਗੱਲਾਂ ਨਹੀਂ ਮੁੱਕਣੀਆਂ, ਮੈਂ ਚਾਹ ਕਰ ਲਿਆਵਾਂ।
ਹਾਂ, ਚਾਹ ਕਰ ਲਿਆ ਪੁੱਤ।
ਠੀਕ ਹੈ ਭਾਬੀ। ਮਾਸੀ ਜੀ, ਤੁਸੀਂ ਰਮਨ ਭਾਬੀ ਮੂਹਰੇ ਨਾ ਇਹੋ ਜਿਹੀਆਂ ਗੱਲਾਂ ਕਰਿਆ ਕਰੋ। ਤੁਹਾਨੂੰ ਪਤਾ ਹੈ ਨਾ ਉਹਨਾਂ ਦੀ ਕਿਹੋ ਜਿਹੀ ਹਾਲਤ ਹੈ। ਤੇ ਫਿਰ
ਪੁੱਤ ਕਰਦੀ ਤਾਂ ਹੈ ਨੀ ਗੀ, ਪਰ ਮੱਲੋ ਮੱਲੀ ਬਰਾਗ ਤਾਂ ਆ ਹੀ ਜਾਂਦਾ ਹੈ ਨਾ। ਮੈਂ ਤਾਂ ਊਂ ਤਾਂ ਬਥੇਰੀ ਖੁਸ਼ ਰੱਖਦੀ ਹਾਂ ਉਹਨੂੰ, ਪਰ ਫਿਰ ਵੀ ਮੱਲੋ ਮੱਲੀ ਮਨ ਤੇ ਗੱਲ ਚੜ ਜਾਂਦੀ ਹੈ, ਕਦੇ ਉਹਦੇ ਚੜ ਜਾਂਦੀ, ਕਦੇ ਆਪਦੇ ਚੜ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ, ਹੁਣ ਤਾਂ ਤੁਸੀਂ ਹੀ ਸਾਂਭਣਾ ਇਹਨਾਂ ਨੂੰ।
ਤੇ ਹਾਂ, ਹੁਣ ਤਾਂ ਮੈਂ ਬਥੇਰਾ, ਮੈਂ ਤਾਂ ਬਾਹਲਾ ਹੀ ਖੁਸ਼ ਰੱਖਣ ਦੀ ਕੋਸ਼ਿਸ਼ ਕਰਦੀ ਹਾਂ ਵੀ ਚੱਲ ਜਵਾਕੜੀ ਤਾਂ ਨਾ ਕਿਤੇ ਉਹੀ ਗੱਲ ਹਨਾ, ਬਸ ਉਹੀ ਗੱਲ ਆ।
ਚਲੋ ਹੁਣ ਤਾਂ ਰੱਬ ਸੁੱਖ ਪੂਰੀ ਕਰੂਗਾ ਹੀ ਤੁਹਾਡੀ।
ਹੁਣ ਤਾਂ ਹੀ ਸੋਚ ਲਿਆ ਵੀ ਬਸ ਹੁਣ ਤਾਂ ਹਰਜੋਤ ਮੈਂ ਭੁੱਲ ਹੀ ਗਈ ਵੀ ਕੁੜੀ ਹੋ ਜੇ ਚਾਹੇ ਮੁੰਡਾ ਹੋ ਜੇ, ਹੁਣ ਮੈਨੂੰ ਕੋਈ ਫਿਕਰ ਨਹੀਂ ਵੀ ਚਾਹੇ ਤਾਂ ਕੁੜੀ ਹੋ ਜੇ ਚਾਹੇ ਮੁੰਡਾ ਹੋ ਜੇ।
ਹਾਂ।
ਗੁਰਮੇਲ ਦੇ ਜਾਣ ਤੋਂ ਬਾਅਦ ਬੱਚਾ ਮੈਨੂੰ ਤਾਂ ਐਂ ਲੱਗਦਾ ਵੀ ਮੇਰਾ ਗੁਰਮੇਲ ਹੀ ਆਜੂ। ਹੁਣ ਮੈਨੂੰ ਕੋਈ ਐ ਨਹੀਂ ਲੱਗਦਾ।
ਹਾਂਜੀ।
ਹੁਣ ਮੈਂ ਤਾਂ ਬਾਹਲਾ ਹੀ ਪਿਆਰ ਕੁੜੀਆਂ ਨੂੰ ਕਰਦੀ ਹਾਂ ਤੇ ਬਾਹਲਾ ਹੀ ਭਾਈ ਇਹਨਾਂ ਦਾ ਆਉਂਦਾ ਵੀ ਚੱਲ ਖਸਮਾਂ ਨੂੰ ਖਾਵੇ, ਜਿਹੜਾ ਕੁਛ ਪਹਿਲਾਂ ਕਰ ਲਿਆ ਕਰਾ ਲਿਆ ਹਨਾ।
ਹਾਂਜੀ।
ਪਹਿਲਾਂ ਬਥੇਰੀਆਂ ਮੈਂ ਕੀਤੀਆਂ ਕੀਤੀਆਂ ਵੀ ਬਈ ਆਹੀ ਤੈਨੂੰ ਪਤਾ ਉਂਗਲਾਂ ਤੇ ਚੜ ਚੜ ਕੇ ਵੀ ਜਵਾ ਮੁੰਡਾ ਨਹੀਂ ਹੋਇਆ ਮੁੰਡਾ ਕਿ ਮੈਨੂੰ ਗਲੀ ਗੁਆਂਢ ਵੀ ਨਹੀਂ ਟਿਕਣ ਦਿੰਦਾ ਸੀ।
ਚੜ੍ਹ ਕੇ, ਹਾਂਜੀ।
ਆ ਹੁਣ ਮੈਂ ਛੱਡਤਾ ਸਭ ਦਾ ਖਹਿੜਾ, ਹੁਣ ਮੈਂ ਕਿਸੇ ਦੀ ਸੁਣਦੀ ਨਹੀਂ। ਹੁਣ ਮੈਂ ਕਹਿ ਦਿੰਦੀ ਆਪਦੇ ਘਰ ਨਾਲੋਂ ਚੰਗਾ ਕੁਛ ਵੀ ਨਹੀਂ।
ਹੂੰ। ਕੁਛ ਵੀ ਨਹੀਂ।
ਹਾਂ, ਮੈਂ ਕਹਿ ਦਿੰਦੀ ਵੀ ਚੱਲ ਮੈਂ ਇਹਨੂੰ ਕਹਿਣੀ ਆ ਭਾਈ ਤੂੰ ਮੇਰੇ ਸਿਰ ਤੇ ਦਿਨ ਕੱਟਣੇ ਆ ਤੇ ਮੈਂ ਤੇਰੇ ਸਿਰ ਤੇ ਕੱਟਣੇ ਆ।
ਹਾਂਜੀ। ਮਾਸੀ ਜੀ, ਹੁਣ ਤਾਂ ਤੁਹਾਡੇ ਸਿਰ ਤੇ ਚਾਰ ਧੀਆਂ ਦੀ ਜ਼ਿੰਮੇਵਾਰੀ ਆ, ਤਿੰਨ ਤੁਹਾਡੀਆਂ ਪੋਤੀਆਂ ਤੇ ਇੱਕ ਤੁਹਾਡੀ ਨੂੰਹ।
ਮੈਂ ਤਾਂ ਪੁੱਤ ਉਹਨੂੰ ਨੂੰਹ ਸਮਝਦੀ ਨਹੀਂ ਹੁਣ। ਪੋਤੀਆਂ ਤਾਂ ਚੱਲ ਮੇਰੀਆਂ ਪੋਤੀਆਂ, ਤੇ ਉਹਨੂੰ ਤਾਂ ਮੈਂ ਨੂੰਹ ਨਹੀਂ ਸਮਝਦੀ, ਉਹਨੂੰ ਤਾਂ ਮੈਂ ਗੁਰਮੇਜ ਹੀ ਸਮਝਦੀ ਹਾਂ। ਉਹਨੂੰ ਤਾਂ ਜਿਹੜਾ ਮੇਰੇ ਤੇ ਪਹਿਲਾਂ ਉਹੀ ਗੱਲ ਹਨਾ, ਉਹ ਦਿਮਾਗ ਤੇ ਪਰਦਾ ਪਿਆ ਵਾ ਸੀਗਾ, ਉਹੀ ਪਿਆ ਸੀਗਾ। ਆ ਹੁਣ ਤਾਂ ਮੈਂ ਉਹਨੂੰ ਆਪਦਾ ਮੁੰਡਾ ਹੀ ਸਮਝਦੀ ਹਾਂ। ਮੈਂ ਤਾਂ ਉਹਨੂੰ ਕਹਿਣੀ ਆ ਵੀ ਪੁੱਤ ਕੋਈ ਨਹੀਂ, ਆਪਾਂ ਹੀ ਰਲ ਮਿਲ ਕੇ ਟਾਈਮ ਪਾਸ ਕਰ ਲਾਂਗੇ ਹਨਾ।
ਸਹੀ ਗੱਲ ਹੈ, ਹਾਂਜੀ।
ਹਾਂ, ਜਾ ਪੁੱਤ ਅੰਦਰ ਬਹਿ ਜਾ, ਨਹੀਂ ਤਾਂ ਗਰਮੀ ਆ, ਕੂਲਰ ਲਾ ਲੂੰ ਤੇ ਨਾਲ ਤਾਂ ਚਾਹ ਪਾਣੀ ਪੀ ਲੈ, ਤੇ ਮੈਂ ਕੁੜੀ ਨੂੰ ਨਾ ਆਂਗਣਵਾੜੀ ਚ ਲੈ ਆਵਾਂ। ਹੋਰ ਬਹਿ ਜਾ ਤੁਸੀਂ ਬਸ, ਮੈਂ ਅੰਦਰ ਹੀ ਆਉਣੀ ਆ ਮੈਂ ਤਾਂ ਆਪ।
ਹਾਂਜੀ, ਠੀਕ ਹੈ ਮਾਸੀ।
ਚੰਗਾ।
ਹੋਰ ਗਰਮੀ ਨੇ ਤਾਂ।
ਜਾ ਅੰਦਰ ਬਹਿ ਕੇ ਚਾਹ ਪਾਣੀ ਪੀ ਲਓ ਮੇਰੀ ਧੀ, ਮੈਂ ਕੁੜੀ ਨੂੰ ਲਿਆਵਾਂ।
ਭਾਬੀ ਜੀ, ਆ ਜਾਓ, ਅੰਦਰ ਬੈਠੀਏ।